ਮੈਂ ਗੱਲ ਕਰ ਰਿਹਾ ਸੀ ਆ ਜਿਹੜੇ ਅਸੀਂ ਸਾਹ ਲੈ ਰਹੇ ਆ, ਇਹ ਸਾਹਾਂ ਦੀ ਬੜੀ ਕੀਮਤ ਹੈ। ਬੰਦੇ ਨੇ ਜ਼ਿੰਦਗੀ ਵਿੱਚ ਕਰੋੜਾਂ ਰੁਪਈਆ ਕਮਾਇਆ ਹੋਵੇ, ਹੋ ਜਾਏ ਮੌਤ, ਚੜ੍ਹਾਈ ਕਰ ਜਾਏ, ਦੁਨੀਆ ਦੇ ਵੱਡੇ ਤੋਂ ਵੱਡੇ ਡਾਕਟਰ ਨੂੰ ਆਖੋ, ਡਾਕਟਰ ਸਾਹਿਬ ਇਹਨੇ ਜ਼ਿੰਦਗੀ ਵਿੱਚ ਕਮਾਇਆ ਕਰੋੜਾਂ ਰੁਪਈਆ, ਕਰੋੜਾਂ ਰੁਪਈਆ ਕਮਾਈ ਸਾਰੀ ਤੁਹਾਨੂੰ ਦੇ ਦਿੰਨੇ ਆ, ਇਹ ਮਰੇ ਹੋਏ ਵਿੱਚ ਦੋ ਸਾਹ ਪਾ ਦਿਓ। ਕੋਈ ਦੁਨੀਆ ਦਾ ਇਹੋ ਜਿਹਾ ਡਾਕਟਰ ਹੈ ਜੀ ਜਿਹੜਾ ਮਰੇ ਹੋਏ ਵਿੱਚ ਸਾਹ ਪਾ ਦੇ? ਕੋਈ ਨਹੀਂ ਹੈ। ਰੱਬ ਸਾਨੂੰ ਦੇਖੋ ਕਿੰਨੇ ਸਾਹ ਫ੍ਰੀ ਵਿੱਚ ਦੇ ਰਿਹਾ, ਕਿੰਨੇ ਸਾਹ ਅਸੀਂ ਫ੍ਰੀ ਵਿੱਚ ਲੈ ਲਏ। ਕਿਸੇ ਦੀ ਉਮਰ 40 ਸਾਲ ਦੀ ਹੋ ਗਈ, ਕਿਸੇ ਦੀ 50 ਸਾਲ ਦੀ ਹੋ ਗਈ, ਕੋਈ 17 ਦਾ ਵੀ ਸਾਡੇ ਵਿੱਚ ਬੈਠਾ ਹੋਣਾ ਹੈ। ਕਿੰਨੇ ਸਾਹ ਅਸੀਂ ਬਿਲਕੁਲ ਰੱਬ ਵੱਲੋਂ ਦਿੱਤੇ ਹੋਏ ਫ੍ਰੀ ਲੈ ਰਹੇ ਹਾਂ। ਮਨ ਵਿੱਚ ਸਵਾਲ ਪੈਦਾ ਕਰੋ, ਇਹਨਾਂ ਸਾਹਾਂ ਦੇ ਨਾਲ ਕਰ ਕੀ ਰਹੇ ਹਾਂ? ਅੱਧੀ ਜ਼ਿੰਦਗੀ ਆਪਾਂ ਸੌ ਕੇ ਲੰਘਾ ਦਿੱਤੀ, ਕੁਝ ਜ਼ਿੰਦਗੀ ਦੇ ਪਲ ਅਸੀਂ ਪੜ੍ਹਾਈ ਵਿੱਚ ਲੰਘਾ ਦਿੱਤੇ, ਕੁਝ ਜ਼ਿੰਦਗੀ ਦੇ ਪਲ ਅਸੀਂ ਆਪਣੇ ਪੁੱਤਰਾਂ ਧੀਆਂ ਨੂੰ ਦੇ ਦਿੱਤੇ, ਕੁਝ ਜ਼ਿੰਦਗੀ ਦੇ ਪਲ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਦੇ ਦਿੱਤੇ। ਓਏ ਭਲਿਓ, ਕਿਤੇ ਰੱਬ ਨੂੰ ਵੀ ਕੋਈ ਪਲ ਦਿੱਤੇ ਐ? ਮਾਫੀ ਮੰਗ ਕੇ ਬੇਨਤੀ ਕਰਦਾ, ਅੱਗੇ ਜਾ ਕੇ ਸਾਡੇ ਨਾਲ ਲੇਖਾ ਹੋਏਗਾ। ਕਦੇ ਵੀ ਮਨ ਵਿੱਚ ਇਹ ਨਾ ਸਵਾਲ ਪੈਦਾ ਕਰਿਓ ਵੀ ਅੱਗਾ ਕਿਹਨੇ ਵੇਖਿਆ। ਬੜੇ ਸਾਡੇ ਵਿੱਚ ਇਹੋ ਜਿਹੇ ਐ, ਆ ਜੱਗ ਮਿੱਠਾ ਅਗਲਾ ਕਿਨ ਡਿੱਠਾ। ਪਰ ਜਿਨ੍ਹਾਂ ਨੇ ਅੱਗਾ ਵੇਖਿਆ ਉਹਨਾਂ ਨੇ ਬਾਣੀ ਵਿੱਚ ਲਿਖ ਦਿੱਤਾ। ਸਾਡੇ ਵਰਗਿਆਂ ਦੀ ਨਾ ਮੰਨਿਓ, ਸਾਡੇ ਵਰਗੇ ਪ੍ਰਚਾਰਕ ਤੁਹਾਨੂੰ ਸਟੇਜਾਂ ਤੇ ਬਹਿ ਕੇ ਜੋ ਮਰਜ਼ੀ ਕਹਿਣ, ਸਾਡੀ ਨਾ ਮੰਨੋ, ਪਰ ਆਪਣੇ ਗੁਰੂ ਦੀ ਜ਼ਰੂਰ ਮੰਨ ਲਿਓ। ਬਾਣੀ ਕਹਿ ਰਹੀ ਹੈ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ। ਅੱਗੇ ਕਿਹੜੇ ਅੱਗੇ ਦੀ ਗੱਲ ਹੋ ਰਹੀ ਹੈ ਜੀ? ਤੁਸੀਂ ਹਰ ਰੋਜ਼ ਜਪਜੀ ਸਾਹਿਬ ਦਾ ਪਾਠ ਕਰਦੇ ਹੋ। ਜਪਜੀ ਸਾਹਿਬ ਦੇ ਪਾਠ ਵਿੱਚ ਮਹਾਰਾਜ ਸਾਨੂੰ ਹਰ ਰੋਜ਼ ਕਹਿੰਦੇ ਐ, ਪੁੰਨੀ ਪਾਪੀ ਆਖਣ ਨਾਉ, ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਓ। ਕੀ ਕੁਝ ਲੈ ਕੇ ਜਾਣਾ ਜੀ ਅੱਗੇ? ਅੱਗੇ ਜਾ ਕੇ ਸਾਡੇ ਲੇਖਾਂ ਦਾ ਹਿਸਾਬ ਹੋਏਗਾ ਜੀ। ਬਾਣੀ ਵਿੱਚ ਮਹਾਰਾਜ ਕਹਿੰਦੇ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਪ੍ਰਮਾਤਮਾ ਨੇ ਵਹੀ ਕੱਢੀ ਹੋਣੀ ਹੈ। ਸਾਡੇ ਲੇਖਾਂ ਦਾ ਹਿਸਾਬ ਪੁੱਛਣਾ, ਆਹ ਕੰਮ ਤੈਂ ਕੀਤਾ ਕਿ ਨਹੀਂ ਕੀਤਾ। ਆ ਸੁਣਿਓ ਜੀ, ਤੁਸੀਂ ਆਪਣੇ ਪੁੱਤਰਾਂ ਧੀਆਂ ਨੂੰ 2-4 ਹਜ਼ਾਰ ਰੁਪਈਆ ਦੇ ਕੇ ਸ਼ਹਿਰ ਭੇਜੋ, ਆਏ ਨੂੰ ਪੁੱਛਦੇ ਨਹੀਂ ਹੈ ਵੀ ਪੁੱਤਰਾ 2-10 ਕਿੱਥੇ ਖਰਚ ਕੇ ਆਇਆ 4000 ਰੁਪਈਆ।
ਤੁਸੀਂ ਆਪਣੇ ਬੱਚੇ ਨੂੰ 10,000 ਰੁਪਇਆ ਦੇ ਕੇ ਭੇਜੋ ਤਾਂ ਸਹੀ ਕਿਤੇ ਸ਼ਹਿਰ, ਜੇ ਕਿਤੇ 10,000 ਰੁਪਇਆ ਖਰਚ ਆਏ, ਆਏ ਨੂੰ ਪੁੱਛਦੇ ਆ ਮੈਨੂੰ ਹਿਸਾਬ ਦੇ ਕਿੱਥੇ ਖਰਚਿਆ, ਗੁੱਸੇ ਵੀ ਹੁੰਦੇ ਹੋ। ਤੇ ਜਿਹੜਾ ਰੱਬ ਸਾਨੂੰ ਇੰਨੇ ਕੀਮਤੀ ਸਾਹ ਦੇ ਕੇ ਦੁਨੀਆ ਤੇ ਜਿਹਨੇ ਭੇਜਿਆ, ਉਹ ਸਾਨੂੰ ਪੁੱਛੇਗਾ ਨਹੀਂ ਵੀ ਤੂੰ ਕਿੱਥੇ ਖਰਚ ਕੇ ਆਇਆ, ਇਹਨਾਂ ਸਾਹਾਂ ਦੇ ਨਾਲ ਕੀ ਕੀਤਾ? ਮੈਂ ਗੱਲ ਕਰ ਰਿਹਾ, ਨਾ ਕੋਈ ਦੁਨੀਆ ਤੇ ਖਾਲੀ ਹੱਥ ਆਇਆ, ਨਾ ਕਿਸੇ ਨੇ ਖਾਲੀ ਹੱਥ ਜਾਣਾ ਹੈ। ਅਸੀਂ ਲੈ ਕੇ ਆਏ ਆ ਸਵਾਸਾਂ ਰੂਪੀ ਘੜਾ ਭਰ ਕੇ, ਤੇ ਲੈ ਕੇ ਜਾਵਾਂਗੇ ਇੱਥੋਂ ਪੁੰਨ ਤੇ ਪਾਪ ਖੱਟ ਕੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਿਹੜੇ ਪਾਪਾਂ ਦਾ ਸਾਡੇ ਨਾਲ ਹਿਸਾਬ ਹੋਏਗਾ। CCTV ਕੈਮਰੇ ਅੱਜ ਚੱਲ ਪਏ ਦੁਨੀਆ ਤੇ। ਦੁਨੀਆ ਵਾਲਿਓ, ਤੁਹਾਡੇ ਘਰਾਂ ਵਿੱਚ ਅੱਜ CCTV ਕੈਮਰੇ ਲੱਗੇ ਐ, ਪਰ ਰੱਬ ਦਾ ਕੈਮਰਾ ਸਾਡੇ ਤੇ ਉਦੋਂ ਲੱਗਾ ਜਦੋਂ ਅਸੀਂ ਦੁਨੀਆ ਤੇ ਆ ਕੇ ਪਹਿਲਾ ਸਾਹ ਲਿਆ, ਤੇ ਜਿੱਦਣ ਤੱਕ ਸਾਡੀ ਜ਼ਿੰਦਗੀ ਦਾ ਆਖਰੀ ਸਾਹ ਨਹੀਂ ਆ ਜਾਂਦਾ, ਉਦਣ ਤੱਕ ਉਹ ਰੱਬ ਦਾ CCTV camera ਚੱਲਦਾ ਹੀ ਰਹੇਗਾ। ਅਸੀਂ ਮੁੱਕਰ ਨਹੀਂ ਸਕਦੇ ਆਹ ਕੰਮ ਮੈਂ ਨਹੀਂ ਕੀਤਾ। ਸਾਡੇ ਕਰਮਾਂ ਦਾ ਹਿਸਾਬ ਹੋਏਗਾ। ਮਹਾਰਾਜ ਕਹਿੰਦੇ, ਕਹਾ ਵਿਸਾਸਾ ਇਸ ਭਾਂਡੇ ਕਾ ਇਤਨਾ ਕੁ ਲਾਗੇ ਠਨਕਾ। ਸਰੀਰ ਦਾ ਕੋਈ ਭਰੋਸਾ ਨਹੀਂ ਹੈ ਕਿਹੜੇ ਵੇਲੇ ਸਰੀਰ ਵਿੱਚੋਂ ਸਾਹ ਨਿਕਲ ਜਾਣ। ਇਸ ਕਰਕੇ ਰੱਬ ਨੇ ਤੈਨੂੰ ਦੁਨੀਆ ਤੇ ਦੇਵਤਾ ਬਣਾ ਕੇ ਭੇਜਿਆ। ਓਏ ਭਲਿਆ, ਕਿਤੇ ਹੈਵਾਨ ਬਣ ਕੇ ਨਾ ਜਾਈਂ, ਪਰਮਾਤਮਾ ਦੇ ਅੱਗੇ ਦੇਵਤਾ ਬਣ ਕੇ ਜਾਈਂ। ਆਖੋ ਸਤਨਾਮ।